ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿੰਦਗੀ ਹੈ ਤੇ ਹੈ ਵੀ ਬਹੁਤ ਛੋਟੀ। ਯਤਨ ਕਰਿਆ ਕਰੋ ਜ਼ਿੰਦਗੀ ਨੂੰ ਜਿਉਣ ਦਾ, ਜ਼ਿੰਦਗੀ ਦੇ ਅੰਦਰ ਖੁਸ਼ ਰਹਿਣ ਦਾ। ਇਹ ਗੱਲ ਠੀਕ ਹੈ ਵੀ ਹੌਕੇ ਬੜੇ ਨੇ, ਝੋਰੇ ਬੜੇ ਨੇ, ਪ੍ਰੋਬਲਮਜ਼ ਬਹੁਤ ਜ਼ਿਆਦੀਆਂ ਨੇ, ਡਿਪਰੈਸ਼ਨ ਬੜਾ ਹੈ, ਸਟ੍ਰੈਸ ਬੜਾ ਹੈ, ਵਜ਼ਨ ਬੜਾ ਹੈ, ਪਰ ਇਹ ਸਾਰੇ ਸਿਸਟਮ ਦੇ ਅੰਦਰ ਆਪਣੇ ਆਪ ਨੂੰ ਖੁਸ਼ ਕਿਵੇਂ ਰੱਖਣਾ ਹੈ, ਇਹ ਕਲਾ ਹਰ ਮਨੁੱਖ ਦੇ ਕੋਲ ਹੋਣੀ ਬੜੀ ਜ਼ਰੂਰੀ ਹੈ। ਅਗਰ ਇਹ ਕਲਾ ਤੁਹਾਡੇ ਕੋਲ ਨਾ ਹੋਈ ਤੇ ਤੁਸੀਂ ਸਟ੍ਰੈਸ ਦੇ ਅੰਦਰ ਇੰਨੇ ਦੱਬੇ ਜਾਓਗੇ, ਡਿਪਰੈਸ਼ਨ ਦੇ ਅੰਦਰ ਇੰਨੇ ਡੱਬੇ ਜਾਓ ਦੱਬੇ ਜਾਓਗੇ ਕਿ ਸਹਿਜੇ ਸਹਿਜੇ ਇਹੀ ਡਿਪਰੈਸ਼ਨ ਤੁਹਾਨੂੰ ਪਾਗਲਪਨ ਤੱਕ ਲੈ ਕੇ ਚਲਾ ਜਾਏਗਾ। ਉਸ ਤੋਂ ਬਾਅਦ ਦਿਮਾਗੀ ਤਵਾਜ਼ਨ ਜਿਹੜਾ ਉਹ ਖਤਮ ਹੋਣਾ ਸ਼ੁਰੂ ਹੋ ਜਾਏਗਾ ਔਰ ਫਿਰ ਜੀਵਨ ਦਾ ਜਿਹੜਾ ਰਸ ਹੈ ਨਾ, ਉਹ ਬਿਲਕੁਲ ਜਾਂਦਾ ਲੱਗੇਗਾ, ਫਿੱਕਾ ਪੈ ਜਾਏਗਾ। ਇਸ ਕਰਕੇ ਜ਼ਿੰਦਗੀ ਗੁਜ਼ਾਰਨੀ ਹੈ ਔਰ ਜ਼ਿੰਦਗੀ ਨੂੰ ਗੁਜ਼ਾਰਨਾ ਹੈ, ਖੁਸ਼ ਰਹਿ ਕੇ ਗੁਜ਼ਾਰਨ ਦਾ ਯਤਨ ਕਰਿਆ ਕਰੋ। ਇਹਦੇ ਦੋ ਚਾਰ ਨੁਕਤੇ ਨੇ ਜੋ ਮੈਂ ਤੁਹਾਡੇ ਨਾਲ ਸ਼ੇਅਰ ਕਰਨੇ ਚਾਹੁੰਦਾ। ਅਗਰ ਜ਼ਿੰਦਗੀ ਦੇ ਅੰਦਰ ਖੁਸ਼ ਰਹਿਣਾ ਚਾਹੁੰਦੇ ਹੋ, ਵੇਖੋ ਜ਼ਿੰਦਗੀ ਤੁਹਾਡੀ ਹੈ, ਖੁਸ਼ ਰਹੋਗੇ ਲਾਭ ਤੁਹਾਨੂੰ ਹੈ, ਡਿਪਰੈਸ਼ਨ ਵਿੱਚ ਰਹੋਗੇ ਨੁਕਸਾਨ ਤੁਹਾਨੂੰ ਹੈ, ਕਿਸੇ ਦੂਜੇ ਨੂੰ ਨਹੀਂ। ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਤੁਹਾਡੇ ਨਾਲ ਵਧੀਕੀਆਂ ਕੀਤੀਆਂ ਨੇ, ਉਹਨਾਂ ਦੇ ਨਾਲ ਬਦਨੇ ਬਦਲੇ ਦੀ ਜਿਹੜੀ ਭਾਵਨਾ ਹੈ ਨਾ, ਉਹਨੂੰ ਆਪਣੇ ਅੰਦਰੋਂ ਛੱਡ ਦਿਓ। ਇਹ ਗੱਲ ਵੱਖਰੀ ਹੈ ਵੀ ਉਹ ਗੱਲ ਅੰਦਰੋਂ ਜਾਂਦੀ ਨਹੀਂ ਹੈ, ਚੇਤਾ ਰਹਿੰਦੀ ਹੈ, ਪਰ ਬਦਲੇ ਦੀ ਜਿਹੜੀ ਭਾਵਨਾ ਹੈ ਨਾ, ਉਹ ਤੁਹਾਨੂੰ ਅੰਦਰੋਂ ਦੁਖੀ ਕਰਦੀ ਰਹੇਗੀ, ਅੰਦਰੋਂ ਟੁੰਬਦੀ ਰਹੇਗੀ। ਤੁਸੀਂ ਹਰ ਵਕਤ ਉਸ ਸਮੇਂ ਦੀ ਉਡੀਕ ਵਿੱਚ ਰਹੋਗੇ, ਦਾਅ ਵਿੱਚ ਰਹੋਗੇ ਵੀ ਕਦੋਂ ਮੇਰਾ ਦਾਅ ਲੱਗੇ, ਮੇਰੀ ਜਾੜ ਥੱਲੇ ਆਵੇ, ਮੈਂ ਇਹਨੂੰ ਦੱਸਾਂ ਵੀ ਮੇਰੇ ਨਾਲ ਵਧੀਕੀ ਤੂੰ ਕੀਤੀ ਸੀ, ਅੱਜ ਮੈਂ ਤੇਰੇ ਨਾਲ ਕਰ ਦਿੱਤੀ ਹੈ। ਜਿਹਨੇ ਵਧੀਕੀ ਕੀਤੀ ਉਹ ਤੁਹਾਡੇ ਚੇਤੇ ਵਿੱਚ, ਉਹਨੂੰ ਅਵਾਇਡ ਕਰੋ, ਅੱਗੋਂ ਤੋਂ ਗੁਰੇਜ਼ ਕਰੋ, ਪਰ ਜਿਹੜੀ ਬਦਲੇ ਦੀ ਭਾਵਨਾ ਹੈ, ਉਹਨੂੰ ਸਬਕ ਸਿਖਾਉਣ ਦੀ ਭਾਵਨਾ ਹੈ, ਉਹਨੂੰ ਆਪਣੇ ਅੰਦਰੋਂ ਨਾ ਡਿਲੀਟ ਕਰ ਦਿਓ। ਇਹਦੇ ਅੰਦਰ ਐਸਾ ਨਹੀਂ ਹੈ ਵੀ ਤੁਸੀਂ ਬਦਲਾ ਲੈ ਲਓਗੇ ਤੇ ਲੋਕਾਂ ਸਾਹਮਣੇ ਗੱਲ ਕਰ ਦੋਗੇ, ਵੇਖੋ ਮੈਂ ਬਦਲਾ ਲੈ ਕੇ ਵਿਖਾਇਆ ਤੇ ਉਹਦਾ ਕੋਈ ਨੁਕਸਾਨ ਕਰਕੇ ਵਿਖਾਇਆ ਤੇ ਆਹ ਹੋ ਗਿਆ, ਉਹ ਹੋ ਗਿਆ। ਕੁਛ ਨਹੀਂ ਹੋਣਾ, ਨੁਕਸਾਨ ਤੁਹਾਡਾ ਹੋਣਾ ਹੈ। ਓਨਾ ਸਮਾਂ ਤੁਹਾਡਾ ਅੰਦਰ ਕੁਰਜਦਾ ਰਹੇਗਾ, ਤੜਫਦਾ ਰਹੇਗਾ, ਚਿੜਚਿੜੇ ਅੰਦਰੋਂ ਬਣ ਕੇ ਰਹੋਗੇ, ਜਿੰਨਾ ਸਮਾਂ ਤੁਹਾਨੂੰ ਮੌਕਾ ਨਾ ਬਣਿਆ ਕਿ ਤੁਸੀਂ ਬਦਲਾ ਲੈ ਸਕੋ। ਤੇ ਜਦੋਂ ਮੌਕਾ ਬਣ ਗਿਆ, ਹੁਣ ਤੁਸੀਂ ਬਦਲਾ ਲਓਗੇ, ਦੂਜਾ ਵੀ ਇਹੀ ਭਾਵਨਾ ਲੈ ਕੇ ਚੱਲ ਰਿਹਾ ਹੈ, ਉਹ ਬਦਲਾ ਲਏਗਾ, ਫਿਰ ਤੁਹਾਡੀ ਵਾਰੀ ਆ ਜਾਏਗੀ, ਸਾਰੀ ਉਮਰ ਇਸੇ ਹੀ ਖਲਜ਼ਗਨ ਦੇ ਅੰਦਰ ਨਿਕਲ ਜਾਏਗੀ। ਤੋ ਇੱਕ ਹੀ ਨੁਕਤਾ ਚੇਤੇ ਰੱਖੋ ਵੀ ਬਦਲੇ ਦੀ ਜਿਹੜੀ ਭਾਵਨਾ ਹੈ ਨਾ, ਉਹਨੂੰ ਆਪਣੇ ਅੰਦਰੋਂ ਡਿਲੀਟ ਕਰਨ ਦੀ ਕੋਸ਼ਿਸ਼ ਕਰੋ ਔਰ ਛੇਤੀ ਤੋਂ ਛੇਤੀ ਕਰੋ। ਨੰਬਰ ਦੋ ਦੇ ਉੱਤੇ, ਪਿੰਡ ਵਿੱਚ ਰਹਿਣਾ ਹੈ, ਪਰਿਵਾਰ ਵਿੱਚ ਰਹਿਣਾ ਹੈ, ਸਮਾਜ ਵਿੱਚ ਰਹਿਣਾ ਹੈ, ਦੁਨੀਆਦਾਰੀ ਵਿੱਚ ਰਹਿਣਾ ਹੈ, ਬੰਦੇ ਨੂੰ ਇੱਜ਼ਤ ਦੀ ਬੜੀ ਲੋੜ ਹੈ, ਇੱਜ਼ਤ ਚਾਹੀਦੀ ਹੈ। ਪਰ ਬਹੁਤ ਜ਼ਿਆਦਾ ਕਿਸੇ ਤੋਂ ਉਮੀਦ ਨਾ ਰੱਖੋ ਕਿ ਪਿੰਡ ਦੇ ਅੰਦਰ ਜਦੋਂ ਮੈਂ ਨਿਕਲਾਂ ਤੇ ਹਰ ਬੱਚਾ, ਹਰ ਜਵਾਨ, ਹਰ ਬੁੱਢਾ ਮੈਨੂੰ ਇੱਜ਼ਤ ਦੇਵੇ, ਪਰ ਮੈਂ ਕਿਸੇ ਨੂੰ ਦੇਵਾਂ ਜਾਂ ਨਾ ਦੇਵਾਂ ਮੇਰੀ ਮਰਜ਼ੀ। ਕਿਸੇ ਤੋਂ ਇੱਜ਼ਤ ਦੀ ਉਮੀਦ ਨਾ ਰੱਖੋ। ਹਾਂ, ਤੁਹਾਡੇ ਕੁਝ ਫਰਜ਼ ਨੇ, ਉਹ ਪੂਰੇ ਕਰਦੇ ਚੱਲੋ। ਤੁਹਾਡੇ ਕੁਝ ਕਰਤੱਵਿਆ ਨੇ, ਉਹਨਾਂ ਨੂੰ ਪੂਰੇ ਕਰਦੇ ਚੱਲੋ। ਆਪਣੇ ਜਿਹੜੇ ਕੰਮ ਕਰਨ ਵਾਲੇ ਨੇ ਉਹਨਾਂ ਨੂੰ ਨਿਭਾਉਂਦੇ ਚੱਲੋ। ਉਹਦੇ ਬਦਲ ਵਿੱਚ ਅਗਰ ਤੁਹਾਨੂੰ ਇੱਜ਼ਤ ਮਿਲ ਰਹੀ ਹੈ ਵਾਹ ਭਲਾ, ਨਹੀਂ ਮਿਲ ਰਹੀ ਤੇ ਉਮੀਦ ਕਰਨੀ ਛੱਡ ਦਿਓ ਤੇ ਆਪਣੇ ਕੰਮ ਦੇ ਅੰਦਰ ਜਨੂੰਨ ਬਣਾ ਕੇ ਅੱਗੇ ਅੱਗੇ ਚੱਲਦੇ ਰਹੋ। ਇੱਜ਼ਤ ਦੀ ਉਮੀਦ ਨਾ ਰੱਖੋ। ਇੱਜ਼ਤਦਾਰ ਬੰਦੇ ਇੱਜ਼ਤ ਤੁਹਾਨੂੰ ਦੇਣਗੇ, ਹਰ ਵਕਤ ਦੇਣਗੇ, ਲਾਜ਼ਮੀ ਦੇਣਗੇ, ਤੁਹਾਡੇ ਕੰਮਾਂ ਨੂੰ ਵੇਖ ਕੇ ਦੇਣਗੇ। ਪਰ ਜਿਹੜੇ ਇੱਜ਼ਤਦਾਰ ਬੰਦੇ ਨਹੀਂ ਹੈ, ਉਹਨਾਂ ਕੋਲੋਂ ਵੀ ਅਗਰ ਤੁਸੀਂ ਉਮੀਦ ਲਾ ਕੇ ਬਹਿ ਜਾਓਗੇ ਕਿ ਸਾਰਾ ਪਿੰਡ ਹੀ ਮੈਨੂੰ ਇੱਜ਼ਤ ਦੇ ਨਾਲ ਬੁਲਾਵੇ, ਇੱਜ਼ਤ ਦੇਵੇ, ਤੇ ਫਿਰ ਇਹ ਤੁਹਾਡੀ ਕਮ ਕਮਜ਼ੋਰੀ ਹੋਏਗੀ ਜੋ ਤੁਹਾਡੇ ਹੀ ਨੁਕਸਾਨ ਵਿੱਚ ਜਾਏਗੀ। ਗੁਰੂ ਸਾਹਿਬਾਨਾਂ ਤੇ ਭਗਤ ਜਨਾਂ ਨਾਲੋਂ ਚੰਗਾ ਕੰਮ ਤੇ ਆਪਾਂ ਨਹੀਂ ਨਾ ਕਰ ਸਕਦੇ, ਪਰ ਸਾਰੇ ਸਮਾਜ ਨੇ ਨਾ ਉਹਨਾਂ ਨੂੰ ਚੰਗਾ ਕਿਹਾ ਤੇ ਨਾ ਸਾਰੇ ਸਮਾਜ ਨੇ ਇੱਜ਼ਤ ਦਿੱਤੀ। ਇੱਜ਼ਤ ਦਿੱਤੀ ਹੁੰਦੀ ਤੇ ਗੁਰੂ ਸਾਹਿਬਾਨਾਂ ਨੂੰ ਕੈਦਖਾਨੇ ਵਿੱਚ, ਤਤੀਆਂ ਤਵੀਆਂ ਤੇ ਚਾਂਦਨੀ ਚੌਂਕ ਵਿੱਚ ਨਾ ਹੋਣਾ, ਦਾਖਲ ਨਾ ਹੋਣਾ ਪੈਂਦਾ। ਖੈਰ, ਇਸ ਤੋਂ ਅੱਗੇ ਚੱਲਦੇ ਹਾਂ। ਮੈਂ ਤੇ ਬਹੁਤ ਵਾਰ ਇਹ ਗੱਲ ਵੀ ਕਹਿੰਦਾ ਆ ਰਿਹਾ ਵੀ ਤੁਸੀਂ ਆਪਣੇ ਬੱਚਿਆਂ ਤੋਂ ਵੀ ਬਹੁਤੀ ਉਮੀਦ ਨਾ ਰੱਖੋ ਕਿ ਮੇਰੇ ਬੱਚੇ ਆਉਣ ਵਾਲੇ ਕੱਲ੍ਹ ਨੂੰ ਮੇਰੀ ਦੇਖਭਾਲ ਕਰਨਗੇ, ਨਹੀਂ ਕਰਨਗੇ, ਸਮਾਂ ਕਿੱਦਾਂ ਦਾ ਆਏਗਾ, ਨਹੀਂ ਆਏਗਾ, ਜਿਵੇਂ ਦਾ ਆਏਗਾ ਵੇਖੀ ਜਾਵੇਗੀ। ਭਵਿੱਖ ਨੂੰ ਵਿਚਾਰ ਕੇ ਅੱਜ ਚਿੰਤਿਤ ਹੋਣ ਦੀ ਲੋੜ ਨਹੀਂ ਹੈ। ਹਾਂ, ਤੁਸੀਂ ਆਪਣੇ ਫਰਜ਼ ਆਪਣੇ ਬੱਚਿਆਂ ਦੇ ਪ੍ਰਤੀ ਪੂਰੇ ਕਰੋ, ਤੁਸੀਂ ਆਪਣੇ ਫਰਜ਼ ਬਾਖੂਬੀ ਢੰਗ ਦੇ ਨਾਲ ਨਿਭਾਓ। ਬੱਚੇ ਨਿਭਾਉਣਗੇ ਤਾਂ ਠੀਕ ਹੈ, ਨਾ ਨਿਭਾਉਣਗੇ ਤੇ ਕੋਈ ਨਾ ਕੋਈ ਨਵਾਂ ਰਾਹ ਲੱਭਿਆ ਜਾ ਸਕਦਾ ਹੈ। ਖੈਰ, ਇਸ ਤੋਂ ਅੱਗੇ ਚੱਲਦੇ ਹਾਂ। ਜਿਹੜੀ ਸਮਾਜ ਦੇ ਅੰਦਰ ਹੁੰਦੀ ਬੀਤਦੀ ਵੇਖਦੇ ਆ ਰਹੇ ਹਾਂ, ਉਹ ਹੈ ਈਰਖਾ, ਉਹ ਹੈ ਸਾੜਾ। ਮੈਂ ਕੇਵਲ ਨੁਕਤੇ ਪੇਸ਼ ਕਰ ਰਿਹਾ, ਵੈਸੇ ਤੇ ਕੱਲੀ ਕੱਲੀ ਲਾਈਨ, ਕੱਲੀ ਕੱਲੀ ਪੰਕਤੀ ਸਮਾਂ ਮੰਗਦੀ ਹੈ, ਪਰ ਮੈਂ ਕੇਵਲ ਨੁਕਤੇ ਬਿਆਨ ਕਰ ਰਿਹਾ। ਕਿਸੇ ਨਾਲ ਸਾੜਾ ਨਾ ਕਰੋ। ਸਾੜੇ ਦਾ ਮਤਲਬ ਪਤਾ ਕੀ ਹੈ? ਕਿਸੇ ਦਾ ਚੰਗਾ ਮਕਾਨ ਵੇਂਹਦੇ ਹੋ, ਅੰਦਰ ਕੁਲਝ ਜਾਂਦਾ ਹੈ, ਅੰਦਰ ਸੜ ਜਾਂਦਾ ਹੈ ਵੀ ਇਹਦਾ ਚੰਗਾ ਮਕਾਨ ਕਿਉਂ। ਕਿਸੇ ਨੇ ਆਪਣੇ ਚੰਗੇ ਕਾਰੋਬਾਰ ਦੀ ਦੱਸ ਤੁਹਾਡੇ ਕੰਨਾਂ ਵਿੱਚ ਪਾਈ ਤਾਂ ਤੁਹਾਡਾ ਹਾਸਾ ਰੁਕ ਜਾਂਦਾ ਹੈ। ਕਿਸੇ ਦਾ ਕਿਸੇ ਦਾ ਕੱਪੜਾ, ਕਿਸੇ ਦੀ ਜੁੱਤੀ, ਕਿਸੇ ਦਾ ਬਿਜ਼ਨਸ, ਇਹ ਸਭ ਕੁਝ ਜਦੋਂ ਤੁਸੀਂ ਵੇਖਦੇ ਹੋ ਤੇ ਤੁਹਾਡਾ ਅੰਦਰ ਸੜਦਾ ਕਿਉਂ ਹੈ? ਤੁਹਾਡਾ ਅੰਦਰ ਇੰਨਾ ਛੋਟਾ ਕਿਉਂ ਹੈ? ਸੌੜੀ ਸੋਚ ਦੇ ਮਾਲਕ ਤੁਸੀਂ ਕਿਉਂ ਹੋ? ਦਿੱਤਾ ਤੁਸੀਂ ਜਾਂ ਰੱਬ ਨੇ ਦਿੱਤਾ ਹੈ, ਤੁਹਾਨੂੰ ਪੁੱਛ ਕੇ ਦਿੱਤਾ ਹੈ? ਅਗਲੇ ਦੀ ਮਿਹਨਤ, ਅਗਲੇ ਦਾ ਪਰਮਾਤਮਾ ਦੇ ਨਾਲ ਸੰਬੰਧ, ਤੁਸੀਂ ਸੜਨ ਵਾਲੇ ਵਿੱਚ ਕੌਣ ਹੁੰਦੇ ਆ? ਖੈਰ, ਅਗਰ ਕਿਸੇ ਦਾ ਚੰਗਾ ਮਕਾਨ, ਦੁਕਾਨ, ਬਿਜ਼ਨਸ, ਪਰਿਵਾਰ ਸਭ ਕੁਝ ਵੇਖ ਕੇ ਅਗਰ ਖੁਸ਼ ਨਹੀਂ ਹੋ ਸਕਦੇ ਤੇ ਸਾੜਾ ਕਰਨ ਦਾ, ਈਰਖਾ ਕਰਨ ਦਾ ਵੀ ਤੁਹਾਨੂੰ ਹੱਕ ਨਹੀਂ ਹੈ। ਸੜਿਆ ਨਾ ਕਰੋ, ਸੜੋਗੇ ਤੇ ਸਾੜਾ ਇੱਕ ਜ਼ਹਿਰ ਦਾ ਨਾਂ ਹੈ, ਜਿਹੜਾ ਜ਼ਹਿਰ ਤੁਹਾਡੇ ਅੰਦਰ ਬਣ ਰਿਹਾ ਹੈ, ਨੁਕਸਾਨ ਕਿਹਦਾ ਕਰੇਗਾ? ਤੁਹਾਡਾ ਕਰੇਗਾ। ਸ਼ੂਗਰ ਜਿਹਦੇ ਅੰਦਰ ਬਣਦੀ ਉਹਦਾ ਨੁਕਸਾਨ ਕਰਦੀ ਹੈ ਨਾ। ਹੁਣ ਸਾੜਾ ਤੁਹਾਡੇ ਅੰਦਰ ਬਣਿਆ ਤੇ ਨੁਕਸਾਨ ਗੁਆਂਢੀ ਦਾ ਹੋਏਗਾ, ਨੁਕਸਾਨ ਵੀ ਤੁਹਾਡਾ ਹੀ ਹੋਏਗਾ। ਖੈਰ, ਕਿਸੇ ਦਾ ਚੰਗਾ ਪੱਖ ਵੇਖ ਕੇ, ਕਾਰੋਬਾਰ ਵੇਖ ਕੇ, ਬਿਜ਼ਨਸ ਵੇਖ ਕੇ ਖੁਸ਼ ਹੋਇਆ ਕਰੋ। ਹਾਂ, ਜੇ ਤੁਹਾਡੇ ਕੋਲ ਨਹੀਂ ਹੈ, ਅਰਦਾਸ ਕਰ ਸਕਦੇ ਹਾਂ, ਪਰਮਾਤਮਾ ਇਹਨਾਂ ਦਾਤਾਂ ਦੀ ਲੋੜ ਮੈਨੂੰ ਵੀ। ਹਾਂ, ਆਪਣੀ ਮਿਹਨਤ ਨੂੰ ਵਧਾ ਸਕਦੇ ਹਾਂ, ਮਿਹਨਤ ਕਰਨ ਦਾ ਢੰਗ ਤਰੀਕਾ ਬਦਲ ਸਕਦੇ ਹਾਂ ਵੀ ਇਹ ਚੀਜ਼ਾਂ ਮੈਨੂੰ ਵੀ ਉਪਲਬਧ ਹੋਣ। ਇੱਕ ਮੈਂ ਹੋਰ ਨੁਕਤਾ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ, ਬੜਾ ਅਹਿਮ ਨੁਕਤਾ ਹੈ। ਉਹ ਅਹਿਮ ਨੁਕਤਾ ਪਤਾ ਕੀ ਹੈ? ਤੁਸੀਂ ਕਿਸੇ ਦੀ ਨਾ ਸ਼ੋਭਾ ਬਰਦਾਸ਼ਤ ਨਹੀਂ ਕਰਦੇ। ਕਿਸੇ ਦੀ ਸੋਭਾ ਹੁੰਦੀ ਹੋਵੇ, ਕਿਸੇ ਦੀ ਇੱਜ਼ਤ ਦੀ ਗੱਲ ਹੁੰਦੀ ਹੋਵੇ, ਕਿਸੇ ਸਭਾ ਦੇ ਅੰਦਰ, ਸੁਸਾਇਟੀ ਦੇ ਅੰਦਰ ਕਿਸੇ ਦੀ ਚੰਗੀ ਗੱਲ ਹੁੰਦੀ ਹੋਵੇ, ਫਲਾਣਾ ਬੜਾ ਚੰਗਾ, ਤੁਸੀਂ ਬਰਦਾਸ਼ਤ ਨਹੀਂ ਕਰਦੇ। ਤੁਸੀਂ ਮੇਨ ਮੈਂ ਗੱਲ ਸਾਂਝੀ ਕਰ ਰਿਹਾ, ਕਿਸੇ ਇੱਕ ਦੇ ਨਾਲ ਨਹੀਂ। ਹੁਣ ਉਹਦੇ ਕੰਮ ਨੇ, ਉਹਨੂੰ ਜ਼ਿਆਦਾ ਪਤਾ ਹੈ, ਤੁਸੀਂ ਖੁਸ਼ ਹੋਇਆ ਕਰੋ। ਅਗਲਾ ਚੰਗੇ ਕੰਮ ਕਰਦਾ ਹੈ, ਉਹਦੀ ਇੱਜ਼ਤ ਹੈ, ਉਹਦੀ ਸੋਭਾ ਹੈ, ਪਰ ਉਹ ਸੋਭਾ ਬਰਦਾਸ਼ਤ ਨਹੀਂ ਹੁੰਦੀ। ਆਪਣੀ ਸੋਭਾ ਬੰਦੇ ਨੂੰ ਬਰਦਾਸ਼ਤ ਹੈ ਤੇ ਦੂਜੇ ਦੀ ਨਿੰਦਾ ਬਰਦਾਸ਼ਤ ਹੈ। ਆਪਣੀ ਸੋਭਾ ਸੁਣ ਕੇ ਖੁਸ਼ ਹੁੰਦਾ ਹੈ, ਦੂਜੇ ਦੀ ਨਿੰਦਾ ਸੁਣ ਕੇ ਖੁਸ਼ ਹੁੰਦਾ ਹੈ। ਆਪਣੇ ਸਾਹਮਣੇ ਅਗਰ ਕੋਈ ਤੁਹਾਡੀ ਬੁਰਾਈ ਤੁਹਾਡੇ ਸਾਹਮਣੇ ਲਿਆਉਂਦਾ ਹੈ, ਤੁਹਾਨੂੰ ਚੰਗੀ ਨਹੀਂ ਲੱਗਦੀ, ਤੇ ਤੁਹਾਡੇ ਸਾਹਮਣੇ ਕਿਸੇ ਦੂਜੇ ਦੀ ਸੋਭਾ ਹੁੰਦੀ ਤੇ ਉਹ ਵੀ ਤੁਹਾਨੂੰ ਚੰਗੀ ਨਹੀਂ ਲੱਗਦੀ। ਐਸਾ ਕਿਉਂ? ਇੰਨੀ ਛੋਟੀ ਸੋਚ ਲੈ ਕੇ ਕਿਉਂ ਚੱਲ ਰਹੇ ਹੋ? ਇੰਨੀਆਂ ਸੌੜੀਆਂ ਗਲੀਆਂ ਵਿੱਚੋਂ ਨਿਕਲਣ ਦਾ ਯਤਨ ਕਿਉਂ ਕਰ ਰਹੇ ਹੋ? ਫਸ ਜਾਓਗੇ। ਇਸ ਕਰਕੇ ਖੁੱਲ੍ਹੀ ਸੋਚ, ਬਰੋਡ ਮਾਈਂਡਡ ਬਣੋ। ਕਦੇ ਵੀ ਕਿਸੇ ਦੀ ਇੱਜ਼ਤ, ਕਿਸੇ ਦੀ ਸੋਭਾ ਦੀ ਗੱਲ ਸੁਣ ਕੇ ਮੁਸਕਰਾਉਣਾ ਸ਼ੁਰੂ ਕਰੋ, ਨਿਰਾਸ਼ ਨਾ ਹੋਇਆ ਕਰੋ। ਇਸ ਤੋਂ ਅੱਗੇ ਤੇ ਅਖੀਰਲਾ ਪੁਆਇੰਟ ਮੈਂ ਇੱਕ ਹੋਰ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ, ਉਹ ਇਹ ਹੈ ਵੀ ਪਿੰਡ ਦੇ ਅੰਦਰ, ਗਲੀ ਦੇ ਅੰਦਰ, ਮੁਹੱਲੇ ਦੇ ਅੰਦਰ, ਕੌਮ ਦੇ ਅੰਦਰ, ਦੇਸ਼ ਦੇ ਅੰਦਰ ਕੋਈ ਦੂਜਾ ਤੁਹਾਡੇ ਬਾਰੇ ਕੀ ਸੋਚਦਾ ਹੈ, ਕੀ ਕਹਿੰਦਾ, ਇਹਦੀ ਪਰਵਾਹ ਕਰਨ ਦੀ ਲੋੜ ਨਹੀਂ ਹੈ। ਤੁਸੀਂ ਕੀ ਹੋ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਤੁਹਾਡੀ ਜ਼ਿੰਦਗੀ ਕਿੱਦਾਂ ਚੱਲ ਰਹੀ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਤੁਸੀਂ ਪਰਿਵਾਰ ਕਿੱਦਾਂ ਰਨ ਕਰ ਰਹੇ ਹੋ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਤੁਸੀਂ ਆਪਣੇ ਫਰਜ਼ ਬਾਖੂਬੀ ਢੰਗ ਦੇ ਨਾਲ ਨਿਭਾ ਰਹੇ ਹੋ, ਨਹੀਂ ਨਿਭਾ ਰਹੇ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਕਿਸੇ ਤੋਂ ਪੁੱਛ ਕੇ ਤੁਸੀਂ ਆਪਣਾ ਘਰ ਨਹੀਂ ਚਲਾ ਰਹੇ। ਆਪਣੀ ਜ਼ਿੰਦਗੀ ਦਾ ਕਿਸੇ ਦੂਜੇ ਨੂੰ ਰਾਜਾ ਨਾ ਬਣਨ ਦਿਓ। ਕਿਸੇ ਦੀ ਪਰਵਾਹ ਕਰਨ ਦੀ ਲੋੜ ਨਹੀਂ ਹੈ। ਸਾਰੀ ਦੁਨੀਆ ਇੱਕ ਸੁਰ ਦੇ ਅੰਦਰ ਪੈਗੰਬਰੀ ਪੁਰਸ਼ਾਂ ਦੇ ਬਾਰੇ ਵੀ ਨਹੀਂ ਬੋਲੀ, ਤੁਹਾਡੇ ਬਾਰੇ ਸਾਰੇ ਲੋਕ ਚੰਗਾ ਬੋਲਣ ਕਿਵੇਂ ਹੋ ਸਕਦਾ ਹੈ? ਤੋ ਖੈਰ, ਕਿਸੇ ਦੀ ਪਰਵਾਹ ਕਰਨ ਦੀ ਲੋੜ ਨਹੀਂ ਕਿ ਕੋਈ ਮੇਰੇ ਬਾਰੇ ਕੀ ਸੋਚਦਾ ਹੈ, ਕੀ ਬੋਲਦਾ ਹੈ। ਆਪਣੀ ਧੁਨ ਦੇ ਅੰਦਰ ਮਸਤ ਰਹੋ, ਆਪਣੇ ਰਾਹ ਦੇ ਉੱਤੇ ਚੱਲਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।